10,000 ਰੁਪਏ ਦਾ ਇਲਜ਼ਾਮ ਲਾਇਆ ਜਿਹੜਾ ਉਸ ਏਜੰਟ ਕੁੜੀ ਨੇ, ਕਹਿੰਦੀ 10,000 ਰੁਪਈਆ ਭਾਨੇ ਨੇ ਮੇਥੋਂ ਮੰਗਿਆ। ਪਹਿਲਾਂ ਮੈਨੂੰ ਤੁਸੀਂ ਇੱਕ ਗੱਲ ਦੱਸੋ, ਜਿਹੜਾ ਬੰਦਾ ਸੋਸ਼ਲ ਮੀਡੀਆ ਤੋਂ 10-10 ਲੱਖ ਰੁਪਈਆ ਕਮਾਉਂਦਾ ਹੋਵੇ, 9-10 ਕਿੱਲੇ ਜਿਹਦੇ ਕੋਲ ਜ਼ਮੀਨ ਦੇ ਹੋਣ, ਜਿਹਦਾ ਇੰਨਾ ਵੱਡਾ ਕਿਰਦਾਰ ਹੋਵੇ, ਲੱਖਾਂ ਲੋਕਾਂ ਦੀ ਜਿਹੜਾ ਬੰਦਾ ਉਮੀਦ ਹੋਵੇ, ਤੁਹਾਨੂੰ ਲੱਗਦਾ ਉਹ ਕਿਸੇ ਤੋਂ 10,000 ਰੁਪਈਆ ਮੰਗੂਗਾ? ਭਾਨੇ ਸਿੱਧੂ ਦੇ ਉੱਪਰ ਤਾਂ ਪ੍ਰਸ਼ਾਸਨ ਨੇ ਮਿੰਟਾਂ 'ਚ ਪਰਚਾ ਕਰਤਾ। ਉਹ ਜਿਹੜੀਆਂ 10 ਦਰਖਾਸਤਾਂ ਉਹ ਜਨਾਨੀ ਦੇ ਖਿਲਾਫ ਆ ਵੀ ਉਹਨੇ ਪੈਸੇ ਨਹੀਂ ਦਿੱਤੇ, ਇੰਨੇ ਲੋਕਾਂ ਦੇ ਪੈਸੇ ਦੱਬ ਲਏ, ਉਹਦੇ ਤੇ ਪਰਚਾ ਕਿਉਂ ਨਹੀਂ ਕੀਤਾ? ਸਾਨੂੰ ਮਾਣ ਆ ਆਪਦੇ ਭਰਾ ਦੇ ਉੱਤੇ ਕਿ ਭਾਨਾ ਸਿੱਧੂ ਇਹੋ ਜਿਹਾ ਕੰਮ ਕਦੇ ਨਹੀਂ ਕਰੂਗਾ ਜਿਹਦੇ ਕਰਕੇ ਉਹਦੇ ਪਰਿਵਾਰ ਦਾ, ਉਹਦੇ ਪਿੰਡ ਦਾ, ਉਹਦੇ ਭਰਾਵਾਂ ਦਾ ਨਾਂ ਖਰਾਬ ਹੋਵੇ। ਇੰਨੀ ਗੱਲ ਦੀ ਗਾਰੰਟੀ ਅਸੀਂ ਚੱਕਦੇ ਹਾਂ। ਹੁਣ ਤੁਸੀਂ ਪਹਿਲੇ ਦਿਨ ਤੋਂ ਇੱਕ ਚੀਜ਼ ਨੋਟ ਕਰਿਓ, ਜਿੱਦੇ ਕੋਰਟ ਦੇ ਵਿੱਚ ਭਾਨੇ ਸਿੱਧੂ ਨੂੰ ਲਿਆਂਦਾ ਜਾਂਦਾ ਆਲਟੋ ਗੱਡੀ ਦੇ ਵਿੱਚ ਬਿਠਾ ਕੇ, ਤੇ ਦੂਜੇ ਪਾਸੇ ਆ ਜਿਹੜਾ ਲੁਧਿਆਣੇ ਵਾਲਾ ਡਾਕਟਰ ਕਹਿੰਦਾ ਸੀ ਵੀ ਮੈਂ ਪੁਲਿਸ ਦੇ ਕੋਲ ਖੜ ਕੇ ਭਾਨੇ ਨੂੰ ਕਟਵਾਇਆ। ਲੋਕਾਂ ਦੀ ਖਾਤਰ ਬੋਲਦੇ ਆ, ਪੰਜਾਬ ਦੀ ਖਾਤਰ ਬੋਲਦੇ ਆ, ਜਿੱਥੇ ਮਰਜ਼ੀ ਖੜਾ ਲਓ। ਸਾਡਾ ਉਹ ਕੰਮ ਨਹੀਂ ਹੈਗਾ ਵੀ ਫੋਨਾਂ ਤੇ ਬੋਲ ਕੇ ਬਸ ਹਟ ਗਏ। ਅਸੀਂ ਦਰੀਆਂ ਤੇ ਨਾਲ ਬਹਿੰਦੇ ਆ, ਜਿੱਥੇ ਵੀ ਅਗਲਾ ਪ੍ਰੋਗਰਾਮ ਆਊਗਾ ਨਾਲ ਖੜਾਂਗੇ। ਸਭ ਤੋਂ ਪਹਿਲਾਂ ਪਾਈਏ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ,
ਸਹੁੰ ਲੱਗੇ ਧਰਮ ਨਾਲ ਦੇਖ ਕੇ ਰੂਹ ਖੁਸ਼ ਹੋ ਗਈ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਮੇਰੇ ਭਰਾ ਇੱਥੇ ਵੀਡੀਓ ਬਣਾਉਂਦੇ ਆ, ਫੇਸਬੁੱਕ ਦੇ ਉੱਤੇ ਤਿੰਨ ਚਾਰ ਕਤੀੜਾਂ ਬੋਲਦੀਆਂ ਸੀ ਵੀ ਭਾਨੇ ਦੇ ਪਿੱਛੇ ਕਿਹਨੇ ਆਉਣਾ, ਉਹਨਾਂ ਨੂੰ ਆ ਮਾੜਾ ਜਿਹਾ ਇਕੱਠ ਦਿਖਾ ਦਿਓ। ਜਿਹੜੇ ਕਹਿੰਦੇ ਸੀ ਭਾਨੇ ਨੇ ਕੀ ਖੱਟਿਆ, ਉਹਨਾਂ ਨੂੰ ਦਿਖਾ ਦਿਓ ਵੀ ਆਹ ਖੱਟਿਆ ਭਾਨੇ ਨੇ। ਅੱਜ ਕੱਲ੍ਹ ਲੀਡਰ ਆ, ਉਹਨਾਂ ਦਾ ਕਿਸੇ ਨੂੰ ਨਾਂ ਨਹੀਂ ਯਾਦ। ਜਿਹੜੇ ਬੰਦੇ ਨੂੰ ਪਿੰਡ ਦੇ ਵਿੱਚ ਕੁੱਤੀ ਨਹੀਂ ਪੁੱਛਦੀ, ਉਹ ਵੀ ਭਾਨੇ ਦੇ ਉੱਪਰ ਇਲਜ਼ਾਮ ਲਾਉਂਦਾ ਸੀ, ਉਹ ਵੀ ਭਾਨੇ ਨੂੰ ਕਹਿੰਦਾ ਸੀ ਵੀ ਭਾਨੇ ਨੇ ਕੀ ਕੀਤਾ। ਮੈਂ ਦੱਸਦਾ ਭਾਨੇ ਨੇ ਹੁਣ ਤੱਕ ਕੀ ਕੀਤਾ। 10,000 ਰੁਪਏ ਦਾ ਇਲਜ਼ਾਮ ਲਾਇਆ ਜਿਹੜਾ ਉਸ ਏਜੰਟ ਕੁੜੀ ਨੇ, ਕਹਿੰਦੀ 10,000 ਰੁਪਈਆ ਭਾਨੇ ਨੇ ਮੇਥੋਂ ਮੰਗਿਆ।
ਪਹਿਲਾਂ ਮੈਨੂੰ ਤੁਸੀਂ ਇੱਕ ਗੱਲ ਦੱਸੋ, ਜਿਹੜਾ ਬੰਦਾ ਸੋਸ਼ਲ ਮੀਡੀਆ ਤੋਂ 10-10 ਲੱਖ ਰੁਪਈਆ ਕਮਾਉਂਦਾ ਹੋਵੇ, 9-10 ਕਿੱਲੇ ਜਿਹਦੇ ਕੋਲ ਜ਼ਮੀਨ ਦੇ ਹੋਣ, ਜਿਹਦਾ ਇੰਨਾ ਵੱਡਾ ਕਿਰਦਾਰ ਹੋਵੇ, ਲੱਖਾਂ ਲੋਕਾਂ ਦੀ ਜਿਹੜਾ ਬੰਦਾ ਉਮੀਦ ਹੋਵੇ, ਤੁਹਾਨੂੰ ਲੱਗਦਾ ਉਹ ਕਿਸੇ ਤੋਂ 10,000 ਰੁਪਈਆ ਮੰਗੂਗਾ? ਉਸ ਕੁੜੀ ਨੇ ਇਲਜ਼ਾਮ ਲਾਇਆ, ਕਹਿੰਦੀ 10,000 ਰੁਪਈਆ ਮੰਗਿਆ। ਉਸੇ ਵਕਤ ਅਸੀਂ ਥਾਣੇ ਦੇ ਮੂਹਰੇ ਗਏ, ਜਾ ਕੇ ਮੈਂ ਉੱਥੇ ਥਾਣੇ ਦੇ ਮੂਹਰੇ ਖੜ ਕੇ ਇੱਕ ਗੱਲ ਆਖੀ।
ਬਾਈ ਲੱਖਾ ਸਿੰਘ ਸਿਧਾਣਾ ਪਹੁੰਚ ਚੁੱਕਿਆ ਹੈ। ਬਾਈ ਦੇ ਨਾਲ ਸੰਗਤ ਬਹੁਤ ਜ਼ਿਆਦੀ ਹੈ, ਕਿਰਪਾ ਕਰਕੇ ਸਿਰਫ ਸਾਡੇ ਦੋ ਜਣੇ ਆਉਣ। ਲੱਖਾ ਸਿਧਾਣਾ ਜਿੰਦਾਬਾਦ। ਬਾਈ ਦੇ ਨਾਲ ਸੰਗਤ ਬਹੁਤ ਜ਼ਿਆਦਾ, ਦੋ ਜਾਂ ਤਿੰਨ ਜਣੇ ਹੋਣ ਤੇ ਬਹਿ ਜਾਓ। ਹੁਣ ਸਾਰੇ ਪਹੁੰਚ ਗਏ, ਉਹ ਦੇਖੋ ਬਾਈ ਜਥੇਬੰਦੀਆਂ ਵਾਲੇ ਆ ਗਏ। ਰਫਤਾਰ ਚਲੋ ਜੀ।
ਹੈਲੋ ਮੇਰਾ ਵੀਰ, ਸਾਰੇ ਜਾਣੇ ਇੱਕ ਵਾਰ ਬੈਠ ਜਾਓ, ਆਪਾਂ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਆਏ ਆ।
ਬਾਈ ਇਸ ਪਾਸੇ
ਠੀਕ ਹੈ, ਮੇਰਾ ਵੀਰ ਬਣ ਕੇ ਬਹਿ ਕੇ ਦੋ ਚਾਰ ਗੱਲਾਂ ਸੁਣ ਲਓ। ਲੱਖਾ ਸਿਧਾਣਾ ਬਾਈ ਵੀ ਪਹੁੰਚ ਚੁੱਕਿਆ, ਸਾਰੀਆਂ ਕਿਸਾਨ ਜਥੇਬੰਦੀਆਂ ਪਹੁੰਚ ਚੁੱਕੀਆਂ ਨੇ। ਮੇਰਾ ਵੀਰ ਬਣ ਕੇ ਰੌਲਾ ਨਾ ਪਾਓ। ਮੈਂ ਤੁਹਾਡੇ ਨਾਲ ਗੱਲ ਕਰਦਾ ਸੀ, ਮੈਂ ਕਿਹਾ ਉਸ ਏਜੰਟ ਕੁੜੀ ਨੇ 10,000 ਰੁਪਏ ਦਾ ਜਿਹੜਾ ਇਲਜ਼ਾਮ ਆ ਭਾਨੇ ਸਿੱਧੂ ਦੇ ਉੱਪਰ ਲਾਇਆ ਕਿ ਭਾਨੇ ਸਿੱਧੂ ਨੇ 10,000 ਰੁਪਈਆ ਮੰਗਿਆ। ਜਦੋਂ ਸਾਨੂੰ ਪਤਾ ਲੱਗਿਆ ਵੀ ਪੁਲਿਸ ਭਾਨੇ ਨੂੰ ਚੱਕ ਕੇ ਲੈ ਗਈ, ਅਸੀਂ ਉਸੇ ਵਕਤ ਥਾਣੇ ਗਏ ਤੇ ਮੈਂ ਥਾਣੇ ਦੇ ਮੂਹਰੇ ਖੜ ਕੇ ਇੱਕ ਗੱਲ ਆਖੀ ਸੀ, ਮੈਂ ਕਿਹਾ ਤੁਸੀਂ ਸਾਬਤ ਕਰ ਦਿਓ, ਤੁਸੀਂ ਸਾਬਤ ਕਰ ਦਿਓ ਵੀ ਭਾਨੇ ਸਿੱਧੂ ਨੇ 10,000 ਰੁਪਈਆ ਮੰਗਿਆ, ਅਸੀਂ ਗਰਦਨ ਵਢਾ ਦਾਂਗੇ। ਕਿਉਂਕਿ ਸਾਨੂੰ ਪਤਾ, ਸਾਨੂੰ ਮਾਣ ਹੈ ਆਪਦੇ ਭਰਾ ਦੇ ਉੱਤੇ ਕਿ ਭਾਨਾ ਸਿੱਧੂ ਇਹੋ ਜਿਹਾ ਕੰਮ ਕਦੇ ਨਹੀਂ ਕਰੂਗਾ ਜਿਹਦੇ ਕਰਕੇ ਉਹਦੇ ਪਰਿਵਾਰ ਦਾ, ਉਹਦੇ ਪਿੰਡ ਦਾ, ਉਹਦੇ ਭਰਾਵਾਂ ਦਾ ਨਾਂ ਖਰਾਬ ਹੋਵੇ। ਇੰਨੀ ਗੱਲ ਦੀ ਗਾਰੰਟੀ ਅਸੀਂ ਚੱਕਦੇ ਹਾਂ। ਉਸ ਪਰਚੇ ਦੇ ਵਿੱਚੋਂ ਜ਼ਮਾਨਤ ਹੋਈ, ਅਸੀਂ ਮਲੇਰਕੋਟਲੇ ਲੈਣ ਪਹੁੰਚੇ ਭਾਨੇ ਨੂੰ। ਉਸ ਵਕਤ ਪਤਾ ਲੱਗਿਆ ਵੀ ਪੁਲਿਸ ਚੱਕ ਕੇ ਪਟਿਆਲੇ ਲੈ ਗਈ। ਪਟਿਆਲੇ ਲਿਜਾ ਕੇ ਭਾਨੇ ਸਿੱਧੂ ਦੇ ਉੱਪਰ ਪਰਚਾ ਕਾਹਦਾ ਪਾਇਆ ਕਿ ਭਾਨੇ ਸਿੱਧੂ ਨੇ ਚੈਨ ਲਾਹੀ ਆ, ਚੋਰੀ ਦਾ ਪਰਚਾ। ਹੁਣ ਤੁਸੀਂ ਪਹਿਲੇ ਦਿਨ ਤੋਂ ਇੱਕ ਚੀਜ਼ ਨੋਟ ਕਰਿਓ, ਜਿੱਦੇ ਕੋਰਟ ਦੇ ਵਿੱਚ ਭਾਨੇ ਸਿੱਧੂ ਨੂੰ ਲਿਆਂਦਾ ਜਾਂਦਾ ਆਲਟੋ ਗੱਡੀ ਦੇ ਵਿੱਚ ਬਿਠਾ ਕੇ, ਤੇ ਦੂਜੇ ਪਾਸੇ ਆ ਜਿਹੜਾ ਲੁਧਿਆਣੇ ਵਾਲਾ ਡਾਕਟਰ ਕਹਿੰਦਾ ਸੀ ਵੀ ਮੈਂ ਪੁਲਿਸ ਦੇ ਕੋਲ ਖੜ ਕੇ ਭਾਨੇ ਨੂੰ ਕਟਵਾਇਆ, ਉਹ ਬੰਦੇ ਦੇ ਉੱਪਰ ਪਰਚਾ ਦਰਜ ਹੋਇਆ, ਸੁਖਵਿੰਦਰ ਪੀਪੀ ਬਾਈ ਕੀਤਾ ਪ੍ਰਸ਼ਾਸਨ ਨੇ, ਕਿਉਂਕਿ ਇਹਨਾਂ ਨੂੰ ਪਤਾ ਕਿ ਭਾਨਾ ਲੋਕਾਂ ਦੇ ਦਿਲਾਂ ਦੇ ਵਿੱਚ ਵਸ ਚੁੱਕਿਆ, ਲੋਕਾਂ ਦੇ ਦਿਲਾਂ ਦੇ ਵਿੱਚੋਂ ਕੱਢਣ ਦੇ ਲਈ ਪਹਿਲਾਂ ਵੀ ਇਹਨਾਂ ਨੇ ਇਹੀ ਚੀਜ਼ਾਂ ਕੀਤੀਆਂ ਨੇ।
ਜਿਹੜੇ ਸਾਨੂੰ ਅੰਮ੍ਰਿਤ ਛਕਾਉਂਦੇ ਆ, ਸਾਡੇ ਨੌਜਵਾਨਾਂ ਨੂੰ ਚੰਗੇ ਰਾਹ ਤੇ ਪਾਉਂਦੇ ਆ, ਉਹਨਾਂ ਤੇ ਪਹਿਲਾਂ ਹੀ ਪਰਚੇ ਪਾਉਂਦੇ ਆ, ਉਸ ਤੋਂ ਬਾਅਦ ਉਹਨਾਂ ਦੀ ਕਿਰਦਾਰ ਕੁਸ਼ੀ ਕਰਦੇ ਆ। ਹੁਣ ਵੀਰ ਬਣ ਕੇ ਮਿੰਟ 5 ਹੋਰ ਬੋਲਣਾ ਮੈਂ, ਗੱਲਾਂ ਧਿਆਨ ਦੇ ਨਾਲ ਸੁਣ ਲਿਓ। ਹੁਣ ਪਹਿਲੀ ਗੱਲ ਮੈਂ ਕਹਿਣੀ ਸੀ, ਆ ਲੁਧਿਆਣੇ ਵਾਲਾ ਡਾਕਟਰ, ਇਹਦੇ ਪਿੰਡ ਦੇ ਬੰਦਿਆਂ ਦੇ ਮੈਨੂੰ ਫੋਨ ਆਏ ਸ਼ਿਮਲਾਪੁਰੀ ਚੋਂ, ਕਹਿੰਦੇ ਇਹ ਪੰਜਾਬ ਬਚਾਉਣ ਦੀ ਗੱਲ ਕਰਦਾ, ਇਹਨੂੰ ਕਿ ਆਪਦੀ ਗਲੀ ਦੇ ਵਿੱਚ ਉਹਦਾ ਚਿੱਟਾ ਬੰਦ ਕਰਾ ਦੇ। ਪਹਿਲੀ ਗੱਲ ਤਾਂ ਇਹੋ ਜਿਹੇ ਬੰਦਿਆਂ ਨੇ ਇੱਕ ਵੀ ਗੱਲ ਪੰਜਾਬ ਦੀ ਖਾਤਰ ਕਹੀ ਹੋਵੇ ਮੈਨੂੰ ਤੁਸੀਂ ਦੱਸ ਦਿਓ। ਹਮੇਸ਼ਾ ਉਹ ਬੰਦੇ ਨੇ ਲੋਕਾਂ ਦੇ ਵਿੱਚ ਪਾੜ ਪਾਉਣ ਦੀ ਗੱਲ ਕੀਤੀ ਆ। ਉਹਦੇ ਪਿੰਡ ਦੇ ਬੰਦਿਆਂ ਦੇ, ਸ਼ਿਮਲਾਪੁਰੀ ਵਾਲਿਆਂ ਦੇ ਫੋਨ ਆਏ, ਕਹਿੰਦੇ ਬਾਈ ਘਰੋਂ ਬਾਹਰ ਦੁੱਧ ਲੈਣ ਨਹੀਂ ਨਿਕਲਦਾ ਇਹ ਆ, ਸਾਨੂੰ ਜਿੱਥੇ ਮਰਜ਼ੀ ਲਿਜਾ ਕੇ ਖੜਾ ਦਿਓ, ਕਿਉਂਕਿ ਸਾਨੂੰ ਡਰ ਨਹੀਂ। ਲੋਕਾਂ ਦੀ ਖਾਤਰ ਬੋਲਦੇ ਆ, ਪੰਜਾਬ ਦੀ ਖਾਤਰ ਬੋਲਦੇ ਆ, ਜਿੱਥੇ ਮਰਜ਼ੀ ਖੜਾ ਲਓ। ਸਾਡਾ ਉਹ ਕੰਮ ਨਹੀਂ ਹੈਗਾ ਵੀ ਫੋਨਾਂ ਤੇ ਬੋਲ ਕੇ ਬਸ ਹਟ ਗਏ। ਅਸੀਂ ਦਰੀਆਂ ਤੇ ਨਾਲ ਬਹਿੰਦੇ ਆ, ਜਿੱਥੇ ਵੀ ਅਗਲਾ ਪ੍ਰੋਗਰਾਮ ਆਊਗਾ ਨਾਲ ਖੜਾਂਗੇ, ਕਿਉਂਕਿ ਸਾਨੂੰ ਪਤਾ ਬਾਈ ਲੱਖਾ ਸਿਧਾਣਾ, ਭਾਨਾ ਸਿੱਧੂ, ਸੁੱਖ ਜਗਰਾਉਂ, ਰਾਜ ਖਾਲਸਾ, ਜਿੰਨੇ ਵੀ ਬੰਦੇ ਪੰਜਾਬ ਦੀ ਖਾਤਰ ਬੋਲਦੇ ਆ, ਇਹਨਾਂ ਦੇ ਨਾਲ ਖੜਨਾ ਸਾਡਾ ਹੱਕ ਬਣਦਾ, ਕਿਉਂਕਿ ਜੇ ਇਹਨਾਂ ਦੇ ਨਾਲ ਨਹੀਂ ਖੜਾਂਗੇ, ਕੱਲ ਨੂੰ ਸਾਡੀ ਖਾਤਰ ਬੋਲੂਗਾ ਕੌਣ? ਕੱਲ ਨੂੰ ਸਾਡੀ ਖਾਤਰ ਲੜੂਗਾ ਕੌਣ? ਤੇ ਇੱਕ ਗੱਲ ਮੈਂ ਕਰਦਾ ਸੀ, ਅੰਮ੍ਰਿਤ ਛਕਾਉਣ ਵਾਲਿਆਂ ਤੇ ਪਰਚੇ ਪਾਏ ਜਾਂਦੇ ਆ, ਬਾਅਦ ਚੋਂ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਜਾਂਦੀ ਆ ਤਾਂ ਕਿ ਉਹਨਾਂ ਨੂੰ ਲੋਕਾਂ ਦੇ ਦਿਲਾਂ ਦੇ ਵਿੱਚੋਂ ਕੱਢਿਆ ਜਾ ਸਕੇ। ਦੀਪ ਸਿੱਧੂ ਦੇ ਨਾਲ ਵੀ ਐਂ ਹੋਇਆ, ਪਹਿਲਾਂ ਐਕਸੀਡੈਂਟ ਕਰਵਾਇਆ, ਬਾਅਦ ਦੇ ਵਿੱਚ ਕਿਰਦਾਰ ਕੁਸ਼ੀ ਕੀਤੀ। ਹੁਣ ਭਾਨੇ ਸਿੱਧੂ ਨਾਲ ਵੀ ਐਂ ਕੀਤਾ। ਹੁਣ ਪਰਚਾ ਪਾਤਾ, ਪਹਿਲਾ ਪਰਚਾ, ਦੂਜਾ, ਤੀਜਾ, ਤਿੰਨ ਪਰਚੇ ਪਾਤੇ, ਬਾਅਦ ਦੇ ਵਿੱਚ ਹੁਣ ਕਿਰਦਾਰ ਕੁਸ਼ੀ ਕਰਨ ਤੇ ਲੱਗੇ ਹੋਏ ਆ ਵੀ ਭਾਨੇ ਨੇ 10,000 ਮੰਗਿਆ, ਭਾਨੇ ਨੇ ਚੈਨੀ ਚੋਰੀ ਕਰਤੀ, ਆਹ ਕਰਤਾ, ਉਹ ਕਰਤਾ। ਹੁਣ ਕੀ ਤੁਹਾਨੂੰ ਲੱਗਦਾ ਵੀ ਉਹ ਬੰਦਾ ਜਿਹਨੂੰ ਲੱਖਾਂ ਲੋਕ ਸੁਣਦੇ ਆ, ਜਿਹੜਾ ਏਜੰਟਾਂ ਤੋਂ ਇੰਨੇ ਪੈਸੇ ਵਾਪਸ ਕਰਾਉਂਦਾ, ਮੇਰੇ ਅੱਖੀ ਦੇਖਣ ਦੀ ਗੱਲ ਆ, 15 ਲੱਖ ਰੁਪਈਆ ਭਾਨੇ ਨੇ ਇੱਕ ਬੰਦੇ ਦਾ ਠੱਗ ਏਜੰਟ ਤੋਂ ਵਾਪਸ ਕਰਾਇਆ। ਉਹ ਬੰਦੇ ਨੇ ਮੇਰੇ ਸਾਹਮਣੇ ਭਾਨੇ ਦੇ ਹੱਥ ਦੇ ਉੱਤੇ ਲੱਖ ਰੁਪਈਆ ਰੱਖਿਆ, ਕਹਿੰਦਾ ਭਾਨਿਆ ਲੱਖ ਰੁਪਈਆ ਤੈਨੂੰ ਮੈਂ ਖੁਸ਼ੀ ਨਾਮੇ ਦਿੰਨਾ। ਭਾਨੇ ਨੇ 1 ਰੁਪਈਆ ਨਹੀਂ ਲਿਆ ਕਿਸੇ ਤੋਂ। ਜਿਵੇਂ ਲੱਖੇ ਬਾਈ ਨੇ ਗੱਲ ਕਹੀ ਸੀ, ਕਹਿੰਦਾ ਸਾਬਤ ਕਰ ਦੋ ਵੀ ਭਾਨੇ ਨੇ ਚਾਹ ਦਾ ਗਲਾਸ ਵੀ ਪੀਤਾ ਹੋਵੇ। ਤੁਸੀਂ 10,000 ਰੁਪਈਏ ਦੀ ਗੱਲ ਕਰਦੇ ਹੋ, ਇੰਨੇ ਦੀ ਤਾਂ ਪੱਤੀ ਲੱਗ ਜਾਂਦੀ ਆ ਘਰੇ, ਚਾਹ ਪੱਤੀ। ਇੰਨੇ ਲੋਕ ਆਉਂਦੇ ਆ ਭਾਨੇ ਕੋਲੇ ਹਰ ਰੋਜ਼। ਤੇ ਅਗਲੀ ਗੱਲ ਕਹਿੰਦੇ ਪ੍ਰਸ਼ਾਸਨ ਨੇ ਅੱਗੇ ਗੱਲ ਕਹੀ ਆ ਵੀ ਕਹਿੰਦੇ ਭਾਨਾ ਕੀ ਆ, ਕਹਿੰਦੇ ਭਾਨਾ ਡੀਜੀਪੀ ਆ, ਕੋਈ ਆਉਂਦਾ ਭਾਨੇ ਕੋਲੇ, ਕਹਿੰਦੇ ਭਾਨਾ ਪੁਲਿਸ ਕੋਲੇ ਆਵੇ, ਕਹਿੰਦੇ ਸਾਨੂੰ ਕਾਰਵਾਈ ਕਰਨੀ ਪਈ। ਭਾਨਾ ਐ ਬੋਲਦਾ ਉਵੇਂ ਬੋਲਦਾ।
ਪਹਿਲੀ ਗੱਲ ਤਾਂ ਇਹ ਭਾਈ, ਜਿਹੜੇ ਲੋਕਾਂ ਦੇ ਠੱਗ ਏਜੰਟਾਂ ਦੇ ਕੋਲ ਪੈਸੇ ਫਸੇ ਹੋਏ ਸੀ, ਜਦੋਂ 10-10 ਸਾਲਾਂ ਤੋਂ ਨਹੀਂ ਉਹਨਾਂ ਨੇ ਮੋੜੇ, ਜੇ ਇੱਕ ਅੱਧੀ ਉਹਨਾਂ ਨੂੰ ਗਾਲ ਕੱਢਤੀ, ਕਿੱਡਾ ਕੁ ਭਾਟ ਹੈ ਗਿਆ ਬਈ। ਜੇ ਹੁਣ ਘਿਓ ਸਿੱਧੀ ਉਂਗਲ ਦੇ ਨਾਲ ਨਹੀਂ ਨਿਕਲਦਾ, ਉਂਗਲ ਟੇਢੀ ਕਰਨੀ ਪੈਂਦੀ ਆ, ਮਾੜਾ ਮੋਟਾ ਦਬਕਾ ਮਾਰਨਾ ਪੈਂਦਾ, ਫੇਰ ਬੰਦਾ ਉਹ ਕਰਦਾ। ਤੇ ਅਗਲੀ ਗੱਲ, ਜਿਹੜਾ ਪ੍ਰਸ਼ਾਸਨ ਕਹਿੰਦਾ, ਕਿਸੇ ਪ੍ਰਸ਼ਾਸਨ ਦੇ ਬੰਦੇ ਨੇ ਆ ਕੇ ਭਾਨੇ ਨਾਲ ਮੁਲਾਕਾਤ ਕੀਤੀ, ਭਾਨੇ ਨੂੰ ਘਰੇ ਆ ਕੇ ਸਮਝਾਇਆ, ਭਾਨੇ ਨੂੰ ਘਰੇ ਆ ਕੇ ਕਿਹਾ ਕਿ ਭਾਨਿਆ, ਜੇ ਕੋਈ ਬੰਦਾ ਤੇਰੇ ਕੋਲ ਮੁਸੀਬਤ ਲੈ ਕੇ ਆਉਂਦਾ, ਤੂੰ ਉਹਨੂੰ ਪ੍ਰਸ਼ਾਸਨ ਕੋਲ ਲੈ ਕੇ ਆ। ਤੇ ਅਗਲੀ ਗੱਲ, ਭਾਨੇ ਨੇ ਇੱਕ ਠੱਗ ਏਜੰਟ ਦੇ ਆਫਿਸ ਦੇ ਬਾਹਰ, ਦਫ਼ਤਰ ਦੇ ਬਾਹਰ ਜਾ ਕੇ ਧਰਨਾ ਲਾਇਆ ਸੀ, ਵੀਡੀਓ ਬਣਾ ਕੇ ਗੱਲ ਦੱਸੀ ਸੀ ਵੀ ਇਹਨੇ ਪੈਸੇ ਦੱਬੇ ਹੋਏ ਆ। ਉਹ ਏਜੰਟ ਤੇ ਪ੍ਰਸ਼ਾਸਨ ਨੇ ਕਾਰਵਾਈ ਕਿਉਂ ਨਹੀਂ ਕੀਤੀ? ਤੇ ਜਿਹੜੀ ਮਹਿਲਾ ਏਜੰਟ ਜਿਹਨੇ ਭਾਨੇ ਸਿੱਧੂ ਦੇ ਉੱਪਰ ਪਰਚਾ ਕਰਾਇਆ, ਜਿਹੜੇ ਥਾਣੇ ਦੇ ਵਿੱਚ ਜਾ ਕੇ ਉਹਨੇ ਪਰਚਾ ਕਰਾਇਆ, ਉੱਥੇ ਜਾ ਕੇ ਪਤਾ ਕਰ ਲਿਓ, 10 ਦਰਖਾਸਤਾਂ ਨੇ ਉਹ ਜਨਾਨੀ ਦੇ ਖਿਲਾਫ। ਭਾਨੇ ਸਿੱਧੂ ਦੇ ਉੱਪਰ ਤਾਂ ਪ੍ਰਸ਼ਾਸਨ ਨੇ ਮਿੰਟਾਂ 'ਚ ਪਰਚਾ ਕਰਤਾ, ਉਹ ਜਿਹੜੀਆਂ 10 ਦਰਖਾਸਤਾਂ ਉਹ ਜਨਾਨੀ ਦੇ ਖਿਲਾਫ ਆ ਵੀ ਉਹਨੇ ਪੈਸੇ ਨਹੀਂ ਦਿੱਤੇ, ਇੰਨੇ ਲੋਕਾਂ ਦੇ ਪੈਸੇ ਦੱਬ ਲਏ, ਉਹਦੇ ਤੇ ਪਰਚਾ ਕਿਉਂ ਨਹੀਂ ਕੀਤਾ? ਹੁਣ ਪ੍ਰਸ਼ਾਸਨ ਇਸ ਗੱਲ ਦਾ ਜਵਾਬ ਦੇਵੇ। ਸੋ ਇਸ ਕਰਕੇ ਅੱਜ ਸਾਡਾ ਭਰਾ ਭਾਨਾ, ਜਿਹਨੇ 1 ਕਰੋੜ ਤੋਂ ਉੱਪਰ ਪੈਸਾ ਲੋਕਾਂ ਦਾ ਵਾਪਸ ਕਰਾਇਆ, ਅੱਜ ਸਾਨੂੰ ਲੋੜ ਆ ਉਹ ਬੰਦੇ ਦੇ ਨਾਲ ਖੜਨ ਦੀ। ਠੀਕ ਹੈ ਜੀ, ਇੰਨੀਆਂ ਬੇਨਤੀਆਂ ਤੁਹਾਡੇ ਅੱਗੇ ਕਰਨੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।